NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ Bikram Majithia ਨਾਲ ਜੁੜੀ ਹੋਈ ਆ। Bikram Majithia ਤੇ ਇੱਕ ਤੋਂ ਬਾਅਦ ਇੱਕ ਸ਼ਿਕੰਜਾ ਜਿਹੜਾ ਉਹ ਕੱਸਿਆ ਜਾ ਰਿਹਾ। ਤਾਂ ਬੀਤੇ ਕੱਲ ਤੋਂ ਦੇਖਿਆ ਜਾ ਰਿਹਾ ਕਿ Bikram Majithia ਨੂੰ ਹਿਮਾਚਲ ਵਿੱਚ ਲਿਜਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿੱਥੇ Bikram Majithia ਨਾਲ ਟਿਕਾਣੇ ਸੰਬੰਧਿਤ ਨੇ, ਉੱਥੇ ਜਾ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਉਧਰ ਇੱਕ ਹੋਰ ਏਜੰਸੀ ਦੀ ਇਸ ਮਾਮਲੇ ਵਿੱਚ ਐਂਟਰੀ ਹੋ ਚੁੱਕੀ ਹੈ। ਤਾਂ ਜਿੱਥੇ ਵਿਜੀਲੈਂਸ ਵੱਲੋਂ ਜਿਹੜੇ ਆ ਇਹ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ 7 ਦਿਨ ਦੇ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ Bikram Majithia। ਤਾਂ ਦੂਜੇ ਪਾਸੇ ਹੁਣ ਇੱਕ ਤੋਂ ਬਾਅਦ ਇੱਕ ਵੱਡਾ ਐਕਸ਼ਨ ਹੋ ਰਿਹਾ, ਜਿੱਥੇ ਸਾਬਕਾ ਡੀਜੀਪੀ ਨੇ ਇਸ ਮਾਮਲੇ ਵਿੱਚ ਬਿਆਨ ਦਰਜ ਕਰਵਾਏ ਅਤੇ ਉੱਥੇ ਹੀ ਜਿਹੜੇ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨੇ ਉਹਨਾਂ ਦੇ ਬਿਆਨ ਦਰਜ ਹੁੰਦੇ ਆ। ਤਾਂ ਹੁਣ ਇਹ ਜਿਹੜੀ ਆ ਐਨਸੀਬੀ, ਤਾਂ ਐਨਸੀਬੀ ਜਿਹੜੀ ਏਜੰਸੀ ਆ ਉਹਦੀ ਐਂਟਰੀ ਹੋਈ ਆ ਇਸ ਮਾਮਲੇ 'ਚ ਅਤੇ ਉਹਨਾਂ ਵੱਲੋਂ ਚਿੱਠੀ ਲਿਖ ਕੇ ਜਿਹੜੀ ਆ ਉਹ ਜਾਂਚ ਮੰਗਣ ਦੀ ਜਿਹੜੀ ਜਾਂਚ ਕਰਨ ਦੇ ਲਈ ਮੰਗ ਕੀਤੀ ਆ। ਦੱਸ ਦਈਏ ਕਿ ਐਨਸੀਬੀ ਅੰਮ੍ਰਿਤਸਰ ਯੂਨਿਟ ਨੇ ਇਹ ਮੰਗ ਕੀਤੀ ਹੈ ਕਿ ਸਾਨੂੰ ਇਸ ਮਾਮਲੇ ਵਿੱਚ ਪੁੱਛਗਿੱਛ ਕਰਨ ਦੇ ਲਈ ਜਿਹੜੇ ਆ ਉਹ ਖੁੱਲ੍ਹ ਦਿੱਤੀ ਜਾਵੇ, ਤਾਂ ਇਜਾਜ਼ਤ ਦਿੱਤੀ ਜਾਵੇ। ਇਹ ਮੰਗ ਹੈ ਜਿਹੜੀ ਐਨਸੀਬੀ ਨੇ ਕੀਤੀ ਹੈ। ਤਾਂ ਦੱਸ ਦਈਏ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਇਹ ਜਾਂਚ ਮੰਗੀ ਗਈ ਹੈ, ਜਾਂਚ ਦੀ ਮੰਗ ਜਿਹੜੀ ਆ ਉਹ ਮੰਗ ਕੀਤੀ ਗਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ Bikram Majithia ਤੇ ਇੱਕ ਤੋਂ ਬਾਅਦ ਇੱਕ ਸ਼ਿਕੰਜਾ ਕੱਸਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹਰ ਪਾਸੇ ਤੋਂ ਘੇਰਨ ਦੀ ਕੋਸ਼ਿਸ਼ ਹੋ ਰਹੀ ਹੈ। ਹਾਲਾਂਕਿ ਕੋਰਟ ਵਿੱਚ ਕੀ ਕੁਝ ਹੋਏਗਾ ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਇੱਥੋਂ ਤੱਕ ਕਿ ਭਲਕੇ ਜਿਹੜਾ ਰਿਮਾਂਡ ਵੀ ਆ ਕੱਲ੍ਹ ਨੂੰ ਜਿਹੜਾ ਖਤਮ ਹੋਣ ਜਾ ਰਿਹਾ Bikram Majithia ਦਾ, ਕੋਰਟ ਵਿੱਚ ਕੀ ਤਰਕ ਹੋਏਗਾ, ਕੀ ਹੋਏਗਾ ਅੱਗੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਤਾਂ ਉਧਰ ਜੋ ਹੁਣ ਇੱਕ ਹੋਰ ਨਵੀਂ ਏਜੰਸੀ ਦੀ ਇਸ ਮਾਮਲੇ ਵਿੱਚ ਐਂਟਰੀ ਹੋ ਚੁੱਕੀ ਹੈ, ਜਿਸ ਦੇ ਚੱਲਦਿਆਂ ਐਨਸੀਬੀ ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਹੁਣ ਮੰਗ ਕੀਤੀ ਗਈ ਹੈ ਕਿ ਸਾਨੂੰ ਇਸ ਮਾਮਲੇ ਦੀ ਜਾਂਚ ਕਰਨ ਦਿੱਤੀ ਜਾਵੇ। ਤਾਂ ਵਿਜੀਲੈਂਸ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਗਈ ਹੈ। ਤਾਂ Bikram Majithia ਤੇ ਹਰ ਪਾਸੇ ਤੋਂ ਸ਼ਿਕੰਜਾ ਕੱਸਣ ਦੀ ਜਿਹੜੀ ਆ ਤਿਆਰੀ ਹੋ ਰਹੀ ਹੈ ਤੇ ਲਗਾਤਾਰ ਐਕਸ਼ਨ ਆ ਜਿਹੜੇ ਉਹ ਨਜ਼ਰ ਆ ਰਹੇ ਨੇ, ਜਿੱਥੇ ਇੱਕ ਪਾਸੇ Bikram Majithia ਨੂੰ ਹਿਮਾਚਲ 'ਚ ਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਜਿੱਥੇ Bikram Majithia ਦਾ ਟਿਕਾਣੇ ਦੱਸੇ ਜਾ ਰਿਹਾ ਉੱਥੇ ਜਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੁਣ ਹੋਰ ਜਿਹੜੇ ਆ ਇੱਕ ਏਜੰਸੀ ਜਿਹੜੀ ਆ ਉਹ ਜਾਂਚ ਦੀ ਮੰਗ ਕਰ ਰਹੀ ਹੈ। ਤਾਂ ਦੱਸ ਦਈਏ ਕਿ ਐਨਸੀਬੀ ਯਾਨੀ ਕਿ ਸੈਂਟਰਲ ਦੀਆਂ ਏਜੰਸੀਆਂ ਵੀ ਹੁਣ ਇਸ ਮਾਮਲੇ 'ਚ ਕਿਤੇ ਨਾ ਕਿਤੇ ਦਸਤਕ ਦਿੰਦੀਆਂ ਨਜ਼ਰ ਆ ਰਹੀਆਂ ਨੇ ਤੇ ਐਨਸੀਬੀ ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਚਿੱਠੀ ਲਿਖੀ ਗਈ ਹੈ ਵਿਜੀਲੈਂਸ ਨੂੰ ਅਤੇ ਉਹਨਾਂ ਵੱਲੋਂ ਹੁਣ ਮੰਗ ਕੀਤੀ ਗਈ ਹੈ ਕਿ ਸਾਨੂੰ ਮਾਮਲੇ ਦੀ ਜਾਂਚ ਕਰਨ ਦੇ ਲਈ ਜਿਹੜੀ ਆ ਉਹ ਖੁੱਲ੍ਹ ਦਿੱਤੀ ਜਾਵੇ। ਤਾਂ Bikram Majithia ਤੇ ਜਿੱਥੇ 500 ਕਰੋੜ ਰੁਪਏ ਦਾ ਮਾਮਲਾ ਪਾਇਆ, ਆਮਦਨ ਤੋਂ ਵੱਧ ਜਾਇਦਾਦ ਮਾਮਲਾ ਜਿਹੜਾ ਦਰਜ ਕੀਤਾ ਗਿਆ ਤੇ ਅਜਿਹੇ ਵਿੱਚ ਹੁਣ ਲਗਾਤਾਰ ਐਕਸ਼ਨ ਤੇ ਐਕਸ਼ਨ ਆ ਜਿਹੜੇ ਬਿਕਰਮ ਮਜੀਠੀਆ ਤੇ ਹੋ ਰਹੇ ਨੇ। ਹਾਲਾਂਕਿ ਜੇਕਰ ਬਿਕਰਮ ਮਜੀਠੀਆ ਦੇ ਵਕੀਲਾਂ ਦੀ ਗੱਲ ਕਰੀਏ ਤਾਂ ਬਿਕਰਮ ਮਜੀਠੀਆ ਦੇ ਵਕੀਲ ਕਹਿ ਰਹੇ ਆ ਕਿ ਉਹਨਾਂ ਦਾ ਜਿਹੜਾ ਮਾਮਲਾ ਹੈ ਉਹ ਕਿਸੇ ਵੀ ਤਰ੍ਹਾਂ ਕਿਸੇ ਵੀ ਨਸ਼ੇ ਨਾਲ ਨਹੀਂ ਜੁੜਿਆ ਹੋਇਆ ਅਤੇ ਹਾਈ ਕੋਰਟ ਵਿੱਚ ਅਹਿਮ ਜਿਹੜੀਆਂ ਹਾਈ ਕੋਰਟ ਨੇ ਇਸ ਸੰਬੰਧੀ ਆਦੇਸ਼ ਆ ਜਿਹੜੇ ਉਹ ਪਹਿਲਾਂ ਕੀਤੇ ਹੋਏ ਆ ਜਦੋਂ ਜ਼ਮਾਨਤ ਦਿੱਤੀ ਸੀ। ਤਾਂ ਹੁਣ ਉੱਥੇ ਹੀ ਵੱਡੀ ਜਿਹੜੇ ਆ ਕਿਤੇ ਨਾ ਕਿਤੇ ਤਿਆਰੀ ਆ ਜਿਹੜੀ ਉਹ ਬਿਕਰਮ ਮਜੀਠੀਆ ਨੂੰ ਘੇਰਨ ਦੇ ਲਈ ਹਰ ਪੱਖ ਤੋਂ ਹੁੰਦੀ ਹੋਈ ਨਜ਼ਰ ਆ ਰਹੀ ਆ। ਤਾਂ NCB, National Narcotics Control Bureau, ਤਾਂ ਇਹਨਾਂ ਵੱਲੋਂ ਜਿਹੜੀ ਏਜੰਸੀ ਵੱਲੋਂ ਮੰਗ ਕੀਤੀ ਗਈ ਹੈ ਕਿ ਸਾਨੂੰ ਜਾਂਚ ਕਰਨ ਦਿੱਤੀ ਜਾਵੇ, ਜਿੱਥੇ akali dal ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਕਿ ਅਸੀਂ ਬਿਕਰਮ ਮਜੀਠੀਆ ਦੇ ਨਾਲ ਹਰ ਪੱਖ ਤੋਂ ਖੜੇ ਹਾਂ ਤੇ ਹਰ ਪੱਖ ਤੋਂ ਸਹਿਯੋਗ ਕਰਾਂਗੇ ਤੇ ਹਰ ਕਿਸੇ ਵਿਰੋਧ ਦਾ ਅਸੀਂ ਜਾਂ ਹਰ ਇੱਕ ਜਾਂਚ ਦਾ ਜੋ ਕਿ ਧੱਕੇ ਨਾਲ ਕੀਤੀ ਜਾ ਰਹੀ ਹੈ ਉਸ ਦਾ ਵਿਰੋਧ ਕਰਾਂਗੇ। ਤਾਂ ਅਜਿਹਾ ਸ਼੍ਰੋਮਣੀ akali dal ਵੱਲੋਂ ਜਿੱਥੇ ਵੱਡਾ ਐਲਾਨ ਕੀਤਾ ਹੋਇਆ, ਤਾਂ ਉਧਰ ਲਗਾਤਾਰ ਘਿਰਦੇ ਹੋਏ ਨਜ਼ਰ ਆ ਰਹੇ ਨੇ ਬਿਕਰਮ ਮਜੀਠੀਆ, ਇੱਕ ਤੋਂ ਇੱਕ ਜਾਂਚ ਖੁੱਲ ਰਹੀ ਹੈ। ਤਾਂ ਐਨਸੀਬੀ ਨੇ ਹੁਣ ਜਾਂਚ ਦੀ ਮੰਗ ਕੀਤੀ ਹੈ ਤੇ ਚਿੱਠੀ ਲਿਖੀ ਗਈ ਹੈ। ਅੰਮ੍ਰਿਤਸਰ ਐਨਸੀਬੀ ਯੂਨਿਟ ਵੱਲੋਂ ਜਿਹੜੀ ਆ ਉਹ ਮੰਗ ਕੀਤੀ ਗਈ ਹੈ ਕਿ ਸਾਨੂੰ ਮਾਮਲੇ 'ਚ ਜਾਂਚ ਕਰਨ ਦਿੱਤੀ ਜਾਵੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਜਦੋਂ ਬਿਕਰਮ ਮਜੀਠੀਆ ਦਾ ਰਿਮਾਂਡ ਖਤਮ ਹੋਏਗਾ ਤਾਂ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਭੇਜਿਆ ਜਾਏਗਾ ਪੁਲਿਸ ਵਿੱਚ ਦੇ ਕੋਲ, ਤਾਂ ਉਸ ਤੋਂ ਬਾਅਦ ਜਿਹੜੀ ਐਨਸੀਬੀ ਪੁੱਛਗਿੱਛ ਕਰ ਸਕਦੀ ਹੈ। ਜਦੋਂ ਤੱਕ ਰਿਮਾਂਡ ਚੱਲ ਰਿਹਾ ਉਦੋਂ ਤੱਕ ਕਿਸੇ ਵੀ ਤਰ੍ਹਾਂ ਦੇ ਪੁੱਛਗਿੱਛ ਜਿਹੜੀ ਆ ਉਹ ਹੋਰ ਏਜੰਸੀ ਕੋਈ ਨਹੀਂ ਕਰ ਸਕਦੀ, ਕੋਈ ਹੋਰ ਜਾਂਚ ਆ ਜਿਹੜੀ ਉਹ ਨਹੀਂ ਹੋ ਸਕਦੀ। ਤਾਂ ਅਜਿਹੇ ਵਿੱਚ ਹੁਣ ਬਿਕਰਮ ਮਜੀਠੀਆ ਨੂੰ ਕਦੋਂ ਤੱਕ ਜਿਹੜੀ ਨਿਆਇਕ ਹਿਰਾਸਤ ਵਿੱਚ ਭੇਜਿਆ ਜਾਏਗਾ ਅਤੇ ਉਸ ਤੋਂ ਬਾਅਦ ਕੀ ਐਨਸੀਬੀ ਜਿਹੜੇ ਆ ਪੁੱਛਗਿੱਛ ਕਰਨ ਦੇ ਲਈ ਆਏਗੀ, ਕੀ ਉੱਥੇ ਪੁੱਛਗਿੱਛ ਸਾਹਮਣੇ ਆਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ ਘੇਰਨ ਦੇ ਲਈ ਹਰ ਪੱਖ ਤੋਂ ਤਿਆਰੀ ਹੋ ਰਹੀ ਹੈ।